ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ Mann ਦਾ ਡਿਬੇਟ ਚੈਲੰਜ ਹੁਣ ਰਵਨੀਤ Bittu ਦੇ ਵੱਲੋਂ ਕਬੂਲ ਕਰ ਲਿਆ ਗਿਆ। ਤੇ ਦੱਸ ਦਈਏ ਕਿ ਸੀਐਮ Mann ਦੇ ਵੱਲੋਂ ਹੜ੍ਹ ਰਾਹਤ ਫੰਡਾਂ ਤੇ ਬਿਆਨ ਦਿੰਦਿਆਂ ਕਿਹਾ ਗਿਆ ਸੀ ਕਿ ਇਹ ਫੰਡ ਨਾਕਾਫੀ ਨੇ ਤੇ ਇਸ ਦੇ ਨਾਲ ਹੀ ਉਹਨਾਂ ਪੰਜਾਬ ਦੇ ਮੁੱਦਿਆਂ ਤੇ ਕਿਸੇ ਵੀ ਤਰੀਕੇ ਦੀ ਬਹਿਸ ਦੀ ਚੁਣੌਤੀ ਵੀ ਆਗੂਆਂ ਨੂੰ ਦਿੱਤੀ ਸੀ। ਇਸ ਤੇ ਹੁਣ ਰਵਨੀਤ Bittu ਦੇ ਵੱਲੋਂ ਚੈਲੰਜ ਨੂੰ ਸਵੀਕਾਰ ਕਰ ਲਿਆ ਗਿਆ ਤੇ ਉਹਨਾਂ ਨੇ ਕਈ ਵਾਰ ਡਿਬੇਟ ਦੀ ਪੇਸ਼ਕਸ਼ ਕੀਤੀ ਹੈ, ਪਰ ਹੁਣ ਤੱਕ ਕੋਈ ਵੀ ਨੇਤਾ ਪੰਜਾਬ ਦੇ ਮੁੱਦਿਆਂ ਤੇ ਗੱਲਬਾਤ ਕਰਨ ਨਹੀਂ ਆਇਆ। ਤਾਂ Bittu ਨੇ ਕਿਹਾ ਕਿ ਇਹ ਵੀਡੀਓ ਸੰਦੇਸ਼ ਜੋ ਜਾਰੀ ਹੋਇਆ, ਉਸ ਦੇ ਵਿੱਚ Bittu ਦਾ ਇਹ ਕਹਿਣਾ ਹੈ ਕਿ ਜਿਸ ਦਿਨ ਮਰਜ਼ੀ, ਜਿੱਥੇ ਮਰਜ਼ੀ ਕੁਰਸੀ ਡਾਹ ਲਓ, ਤੁਹਾਡਾ ਟਾਈਮ, ਜਗ੍ਹਾ ਤੁਹਾਡੀ, ਤੁਸੀਂ ਜਿੱਥੇ ਕਹੋਗੇ ਆਵਾਂਗਾ, ਮੈਂ ਤੁਹਾਡਾ ਚੈਲੰਜ ਕਬੂਲ ਕਰਦਾ। ਤਾਂ Bittu ਨੇ ਕਿਹਾ ਕਿ ਮੈਂ ਪੁੱਛਣਾ ਚਾਹੁੰਦਾ ਕਿ ਹੁਣ ਤੱਕ ਕਿੰਨੇ ਲੋਕਾਂ ਨੂੰ ਮੁਰਗੀਆਂ ਜਾਂ ਬੱਕਰੀਆਂ ਦੇ ਲਈ ਪੈਸੇ ਮਿਲੇ ਨੇ, ਕਿੰਨੀਆਂ ਮਹਿਲਾਵਾਂ ਨੂੰ 1000 ਰੁਪਏ ਦਿੱਤੇ ਗਏ ਨੇ। ਨਾਲ ਹੀ ਮੈਂ ਜਾਣਨਾ ਚਾਹੁੰਦਾ ਕਿ ਮੁੱਖ ਮੰਤਰੀ ਨੇ ਕਿਹੜੀ ਮਾਲਵਾ ਨਹਿਰ ਖੋਲ੍ਹੀ ਸੀ। Bittu ਨੇ Mann ਨੂੰ ਚੇਤਾਵਨੀ ਦਿੱਤੀ ਹੈ ਕਿ ਉਹ ਕੁਝ ਵੀ ਨਾ ਭੁੱਲਣ, ਕਿਉਂਕਿ ਉਹ ਹਰ ਮੁੱਦੇ ਤੇ ਸੱਚਾਈ ਸਾਹਮਣੇ ਲਿਆਉਣਗੇ। ਮੁੱਖ ਮੰਤਰੀ ਭਗਵੰਤ Mann ਨੇ ਬੀਤੇ ਦਿਨੀ ਕਿਹਾ ਸੀ ਕਿ ਸੂਬੇ ਦੇ ਵਿੱਚ ਆਫਤ ਦੌਰਾਨ ਵੀ ਪ੍ਰਵਾਸੀ ਭਾਜਪਾ ਆਗੂ ਰਾਜਨੀਤੀ ਕਰ ਰਹੇ ਸਨ। ਇਹ ਲੋਕ ਆਫਤ ਫੰਡ ਦੇ ਅੰਕੜਿਆਂ ਬਾਰੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਤੇ ਮੁੱਖ ਮੰਤਰੀ Mann ਨੇ ਸਪਸ਼ਟ ਕੀਤਾ ਕਿ ਅਪ੍ਰੈਲ 2022 ਤੋਂ ਹੁਣ ਤੱਕ ਕੇਂਦਰ ਤੋਂ ਐਸਡੀਆਰਐਫ ਦੇ ਵਿੱਚ 1582 ਰੁਪਏ ਪ੍ਰਾਪਤ ਹੋਏ, ਜਿਸ ਦੇ ਵਿੱਚੋਂ 949 ਰੁਪਏ ਖਰਚ ਕੀਤੇ ਜਾ ਚੁੱਕੇ ਨੇ। ਜਿਨ੍ਹਾਂ 12,281 ਕਰੋੜ ਰੁਪਏ ਦੀ ਗੱਲ ਕੀਤੀ ਜਾ ਰਹੀ ਹੈ, ਉਹ ਸੰਬੰਧਿਤ ਖਾਤਿਆਂ ਦੇ ਵਿੱਚ ਐਂਟਰੀਆਂ ਨੇ ਜੋ ਕਾਂਗਰਸ ਸਰਕਾਰ ਦੇ ਕਾਰਜਕਾਲ ਤੋਂ ਹੀ ਚੱਲ ਰਹੀਆਂ ਨੇ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਮੌਜੂਦਾ ਮੁੱਖ ਸਕੱਤਰ KEP Sinha ਦੇ ਵੱਲੋਂ ਵੀ ਇਸ ਸੰਬੰਧੀ ਸਪਸ਼ਟੀਕਰਨ ਦਿੱਤਾ ਗਿਆ। ਉਧਰ ਹੀ ਸੀਐਮ Mann ਦਾ ਡਿਬੇਟ ਚੈਲੰਜ, ਜਿਸ ਨੂੰ ਕਿ ਰਵਨੀਤ Bittu ਦੇ ਵੱਲੋਂ ਹੁਣ ਸਵੀਕਾਰ ਕਰਦਿਆਂ ਹੋਇਆਂ ਕਿਹਾ ਗਿਆ ਕਿ ਜਿੱਥੇ ਮਰਜ਼ੀ ਤੁਸੀਂ ਬੁਲਾ ਲਓ, ਮੈਂ ਪਹੁੰਚ ਜਾਵਾਂਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ Mann ਦਾ ਡਿਬੇਟ ਚੈਲੰਜ ਹੁਣ ਰਵਨੀਤ Bittu ਦੇ ਵੱਲੋਂ ਕਬੂਲ ਕਰ ਲਿਆ ਗਿਆ। ਤੇ ਦੱਸ ਦਈਏ ਕਿ ਸੀਐਮ Mann ਦੇ ਵੱਲੋਂ ਹੜ੍ਹ ਰਾਹਤ ਫੰਡਾਂ ਤੇ ਬਿਆਨ ਦਿੰਦਿਆਂ ਕਿਹਾ ਗਿਆ ਸੀ ਕਿ ਇਹ ਫੰਡ ਨਾਕਾਫੀ ਨੇ ਤੇ ਇਸ ਦੇ ਨਾਲ ਹੀ ਉਹਨਾਂ ਪੰਜਾਬ ਦੇ ਮੁੱਦਿਆਂ ਤੇ ਕਿਸੇ ਵੀ ਤਰੀਕੇ ਦੀ ਬਹਿਸ ਦੀ ਚੁਣੌਤੀ ਵੀ ਆਗੂਆਂ ਨੂੰ ਦਿੱਤੀ ਸੀ। ਇਸ ਤੇ ਹੁਣ ਰਵਨੀਤ Bittu ਦੇ ਵੱਲੋਂ ਚੈਲੰਜ ਨੂੰ ਸਵੀਕਾਰ ਕਰ ਲਿਆ ਗਿਆ ਤੇ ਉਹਨਾਂ ਨੇ ਕਈ ਵਾਰ ਡਿਬੇਟ ਦੀ ਪੇਸ਼ਕਸ਼ ਕੀਤੀ ਹੈ, ਪਰ ਹੁਣ ਤੱਕ ਕੋਈ ਵੀ ਨੇਤਾ ਪੰਜਾਬ ਦੇ ਮੁੱਦਿਆਂ ਤੇ ਗੱਲਬਾਤ ਕਰਨ ਨਹੀਂ ਆਇਆ। ਤਾਂ Bittu ਨੇ ਕਿਹਾ ਕਿ ਇਹ ਵੀਡੀਓ ਸੰਦੇਸ਼ ਜੋ ਜਾਰੀ ਹੋਇਆ, ਉਸ ਦੇ ਵਿੱਚ Bittu ਦਾ ਇਹ ਕਹਿਣਾ ਹੈ ਕਿ ਜਿਸ ਦਿਨ ਮਰਜ਼ੀ, ਜਿੱਥੇ ਮਰਜ਼ੀ ਕੁਰਸੀ ਡਾਹ ਲਓ, ਤੁਹਾਡਾ ਟਾਈਮ, ਜਗ੍ਹਾ ਤੁਹਾਡੀ, ਤੁਸੀਂ ਜਿੱਥੇ ਕਹੋਗੇ ਆਵਾਂਗਾ, ਮੈਂ ਤੁਹਾਡਾ ਚੈਲੰਜ ਕਬੂਲ ਕਰਦਾ। ਤਾਂ Bittu ਨੇ ਕਿਹਾ ਕਿ ਮੈਂ ਪੁੱਛਣਾ ਚਾਹੁੰਦਾ ਕਿ ਹੁਣ ਤੱਕ ਕਿੰਨੇ ਲੋਕਾਂ ਨੂੰ ਮੁਰਗੀਆਂ ਜਾਂ ਬੱਕਰੀਆਂ ਦੇ ਲਈ ਪੈਸੇ ਮਿਲੇ ਨੇ, ਕਿੰਨੀਆਂ ਮਹਿਲਾਵਾਂ ਨੂੰ 1000 ਰੁਪਏ ਦਿੱਤੇ ਗਏ ਨੇ। ਨਾਲ ਹੀ ਮੈਂ ਜਾਣਨਾ ਚਾਹੁੰਦਾ ਕਿ ਮੁੱਖ ਮੰਤਰੀ ਨੇ ਕਿਹੜੀ ਮਾਲਵਾ ਨਹਿਰ ਖੋਲ੍ਹੀ ਸੀ। Bittu ਨੇ Mann ਨੂੰ ਚੇਤਾਵਨੀ ਦਿੱਤੀ ਹੈ ਕਿ ਉਹ ਕੁਝ ਵੀ ਨਾ ਭੁੱਲਣ, ਕਿਉਂਕਿ ਉਹ ਹਰ ਮੁੱਦੇ ਤੇ ਸੱਚਾਈ ਸਾਹਮਣੇ ਲਿਆਉਣਗੇ। ਮੁੱਖ ਮੰਤਰੀ ਭਗਵੰਤ Mann ਨੇ ਬੀਤੇ ਦਿਨੀ ਕਿਹਾ ਸੀ ਕਿ ਸੂਬੇ ਦੇ ਵਿੱਚ ਆਫਤ ਦੌਰਾਨ ਵੀ ਪ੍ਰਵਾਸੀ ਭਾਜਪਾ ਆਗੂ ਰਾਜਨੀਤੀ ਕਰ ਰਹੇ ਸਨ। ਇਹ ਲੋਕ ਆਫਤ ਫੰਡ ਦੇ ਅੰਕੜਿਆਂ ਬਾਰੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਤੇ ਮੁੱਖ ਮੰਤਰੀ Mann ਨੇ ਸਪਸ਼ਟ ਕੀਤਾ ਕਿ ਅਪ੍ਰੈਲ 2022 ਤੋਂ ਹੁਣ ਤੱਕ ਕੇਂਦਰ ਤੋਂ ਐਸਡੀਆਰਐਫ ਦੇ ਵਿੱਚ 1582 ਰੁਪਏ ਪ੍ਰਾਪਤ ਹੋਏ, ਜਿਸ ਦੇ ਵਿੱਚੋਂ 949 ਰੁਪਏ ਖਰਚ ਕੀਤੇ ਜਾ ਚੁੱਕੇ ਨੇ। ਜਿਨ੍ਹਾਂ 12,281 ਕਰੋੜ ਰੁਪਏ ਦੀ ਗੱਲ ਕੀਤੀ ਜਾ ਰਹੀ ਹੈ, ਉਹ ਸੰਬੰਧਿਤ ਖਾਤਿਆਂ ਦੇ ਵਿੱਚ ਐਂਟਰੀਆਂ ਨੇ ਜੋ ਕਾਂਗਰਸ ਸਰਕਾਰ ਦੇ ਕਾਰਜਕਾਲ ਤੋਂ ਹੀ ਚੱਲ ਰਹੀਆਂ ਨੇ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਮੌਜੂਦਾ ਮੁੱਖ ਸਕੱਤਰ KEP Sinha ਦੇ ਵੱਲੋਂ ਵੀ ਇਸ ਸੰਬੰਧੀ ਸਪਸ਼ਟੀਕਰਨ ਦਿੱਤਾ ਗਿਆ। ਉਧਰ ਹੀ ਸੀਐਮ Mann ਦਾ ਡਿਬੇਟ ਚੈਲੰਜ, ਜਿਸ ਨੂੰ ਕਿ ਰਵਨੀਤ ਬਿੱਟੂ ਦੇ ਵੱਲੋਂ ਹੁਣ ਸਵੀਕਾਰ ਕਰਦਿਆਂ ਹੋਇਆਂ ਕਿਹਾ ਗਿਆ ਕਿ ਜਿੱਥੇ ਮਰਜ਼ੀ ਤੁਸੀਂ ਬੁਲਾ ਲਓ, ਮੈਂ ਪਹੁੰਚ ਜਾਵਾਂਗਾ।